ਤੇ ਪੰਜਾਬ ਦੇ ਮੰਨੇ ਪਰਮੰਨੇ ਬਾਬੇ, ਜੇ ਕਿਸੇ ਨੇ ਨਾਂ ਪੁੱਛਣਾ ਹੋਇਆ ਤੇ ਜਾਣ ਲੱਗਿਆ ਮੈਨੂੰ ਪੁੱਛ ਲਿਓ। live ਬੋਲਣ ਲੱਗਿਆ ਨਾ ਕਈ ਵਾਰੀ ਜਿਹੜੇ ਉਹਨਾਂ ਦੇ ਚੇਲੇ ਹੁੰਦੇ ਉਹਨਾਂ ਨੂੰ ਤਕਲੀਫ ਹੁੰਦੀ ਹੈ। 1911 ਤੋਂ ਜਦੋਂ ਕਲਕੱਤਾ ਰਾਜਧਾਨੀ ਬਦਲ ਕੇ ਦਿੱਲੀ ਹੁੰਦੀ ਆ ਨਾ, ਤੇ ਪੰਜਾਬ ਦੇ ਮੰਨੇ ਪਰਮੰਨੇ ਬਾਬੇ ਜਿਹੜੇ ਫੌਜ ਚੋਂ ਹੀ ਭੇਜੇ ਸੀ ਗੋਰਿਆਂ ਨੇ, ਉਹ ਅੰਗਰੇਜ਼ ਅਫਸਰਾਂ ਦੀ ਆਮਦ ਵਿੱਚ ਸ਼ਬਦ ਪੜ੍ਹਦੇ ਅੱਗਿਓਂ ਢੋਲਕੀਆਂ ਚਿਮਟਿਆਂ ਨਾਲ। ਉਹ ਢੋਲਕੀਆਂ ਦੇ ਚਿਮਟਿਆਂ ਨਾਲ ਅੱਗਿਓਂ, ਬੋਲੋ ਪਿਆਰਿਓ, ਸ਼ਬਦ ਪੜ੍ਹਦੇ ਆ ਅੰਗਰੇਜ਼ਾਂ ਨੂੰ ਖੁਸ਼ ਕਰਨ ਲਈ। ਅੱਛਾ, ਜਿੰਨੇ ਤਰ੍ਹਾਂ ਤਰ੍ਹਾਂ ਦੀਆਂ ਡੇਰੇ ਸੰਪਰਦਾਵਾਂ ਖੜੀਆਂ ਕਰਤੀਆਂ ਅਗਲੇ ਨੇ ਬਹੁਤ ਕੁਝ। ਉਸ ਤੋਂ ਬਾਅਦ ਜਦੋਂ ਹੌਲੀ ਹੌਲੀ ਜਦੋਂ ਸਿੱਖ ਮਿਸ਼ਨ ਸਕੂਲ ਦੇ ਚਾਰ ਬੱਚੇ ਸਨ, ਜਿਨ੍ਹਾਂ ਨੇ ਸਿਰਫ ਅਜੇ ਮੀਟਿੰਗ ਹੀ ਕੀਤੀ ਆਪਸ ਵਿੱਚ ਵੀ ਅਸੀਂ sikhi ਸਰੂਪ ਤਿਆਗ ਦੇਣਾ ਹੈ, ਤਾਂ ਉਸ ਵਕਤ ਸਿੱਖਾਂ ਨੂੰ ਨੀਂਦ ਨਾ ਆਈ ਪਿਆਰਿਓ। ਉਹਨਾਂ ਮੀਟਿੰਗਾਂ ਕੀਤੀਆਂ ਵੀ ਸਾਡੇ ਹੁੰਦਿਆਂ ਸਾਡੇ ਬੱਚੇ sikhi ਛੱਡ ਦੇਣ, ਬੜੀ ਮਾੜੀ ਗੱਲ ਹੈ। ਚੰਦਾ ਇਕੱਠਾ ਕੀਤਾ ਗਿਆ, ਝੋਲੀਆਂ ਅੱਡ ਅੱਡ ਕੇ। ਪ੍ਰੋਫੈਸਰ ਗੁਰਮੁਖ ਸਿੰਘ, ਤੁਸੀਂ ਕਦੀ ਉਹਨਾਂ ਦੀਆਂ ਫੋਟੋਆਂ ਵੇਖਿਓ, ਪ੍ਰੋਫੈਸਰ ਗੁਰਮੁਖ ਸਿੰਘ ਵੱਖ-ਵੱਖ ਇਲਾਕਿਆਂ ਚੋਂ ਮਾਇਆ ਇਕੱਠੀ ਕਰਕੇ ਵੱਖ-ਵੱਖ ਵੀਰਾਂ ਕੋਲੋਂ, ਭੈਣਾਂ ਕੋਲੋਂ, ਪਰਿਵਾਰਾਂ ਕੋਲੋਂ ਖਾਲਸਾ ਕਾਜ ਵਰਗੀਆਂ ਸੰਸਥਾਵਾਂ ਉਹਨਾਂ ਨੇ ਉਸ ਸਮੇਂ ਖੜੀਆਂ ਕੀਤੀਆਂ ਜਦੋਂ ਰਾਜ ਅੰਗਰੇਜ਼ ਦਾ ਸੀ। ਰਾਜ ਅੰਗਰੇਜ਼ ਦਾ, ਕਿੰਨੇ ਸਿਰੜੀ ਹੋਣਗੇ ਜੀ ਉਹ ਬੰਦੇ। ਤੇ ਪ੍ਰੋਫੈਸਰ ਗੁਰਮੁਖ ਸਿੰਘ ਨੂੰ ਵੀ ਅਕਾਲ ਤਖਤ ਤੋਂ ਛੇਕ ਦਿੱਤਾ ਸੀ। ਸੇਵਾ ਕਰਨ ਵਾਲਿਆਂ ਨੂੰ ਛੇਕਿਆ ਜਾਂਦਾ ਰਿਹਾ ਤੇ ਜਿਹੜੇ ਉਹਨਾਂ ਦੀਆਂ ਮਤਲਬ ਚਾਪਲੂਸੀਆਂ ਕਰਦੇ ਸੀ ਉਹਨਾਂ ਨੂੰ ਨਵਾਜਿਆ ਜਾਂਦਾ ਰਿਹਾ, ਕਿਉਂਕਿ ਪ੍ਰਬੰਧ ਉੱਥੇ ਉਹਨਾਂ ਦੇ ਕੋਲ ਸੀ, ਪ੍ਰਬੰਧ ਸੀ ਅੰਗਰੇਜ਼ ਰਾਜ ਦੇ ਕੋਲ। ਤੇ ਤੁਹਾਡੇ ਸਾਹਮਣੇ ਇੱਕ ਉਦਾਹਰਨ ਦੇਣ ਲੱਗਾ। ਇੱਕ ਆਖੀਆਂ ਜਾਂਦੀਆਂ ਅਛੂਤ ਜਾਤੀਆਂ, ਵੈਸੇ ਗੁਰਮਤਿ ਕਿਸੇ ਨੂੰ ਨੀਵਾਂ ਨਹੀਂ ਮੰਨਦੀ, ਗੁਰਮਤਿ ਮੁਤਾਬਕ ਆਪਾਂ ਸਾਰੇ ਭੈਣ ਭਰਾ ਵਾਂ, ਪਰ ਵਿਪਰ ਦੇ ਮੁਤਾਬਕ ਕੁਝ ਸ਼ੂਦਰ ਵੀ ਹੈਗੇ ਸੀ ਨਾ। ਵਿਪਰ ਆਂਹਦਾ ਸੀ ਇਹ ਸ਼ੂਦਰ ਵਾ, ਇਹ ਉੱਚਾ ਵਾ, ਇਹ ਨੀਵਾਂ ਵਾ। ਕੋਈ ਦਲਿਤ ਪਰਿਵਾਰ ਵਿਪਰ ਦੇ ਕਹਿਣ ਮੁਤਾਬਕ ਉਹਨੇ ਕਿਤੇ ਖੰਡੇ ਦੀ ਪੌਲ ਲੈ ਲਈ, ਖੰਡੇ ਦੀ ਪੌਲ ਲਈ, ਉਹ ਦੇਗ ਲੈ ਕੇ ਜਦੋਂ ਦਰਬਾਰ ਸਾਹਿਬ ਗਿਆ, ਉਹਦੀ ਦੇਗ ਉੱਥੋਂ ਦੇ ਮਹੰਤਾਂ ਨੇ ਪ੍ਰਵਾਨ ਨਹੀਂ ਕੀਤੀ ਨਾ। ਉਹ ਕਹਿੰਦੇ ਤੂੰ ਸ਼ੂਦਰ ਹੈ, ਤੇਰੀ ਦੇਗ ਦਰਬਾਰ ਸਾਹਿਬ ਪ੍ਰਵਾਨ ਨਹੀਂ ਹੋ ਸਕਦੀ। ਉਹਨੂੰ ਖੰਡੇ ਦੀ ਪੌਲ ਲੈਣ ਤੋਂ ਬਾਅਦ ਵੀ ਅਹਿਸਾਸ ਕਰਾਇਆ ਗਿਆ ਵੀ ਤੂੰ ਸ਼ੂਦਰ ਹੀ ਹੈ ਜੇ, ਤੂੰ ਦਲਿਤ ਹੀ ਹੈ। ਉਹ ਵਿਚਾਰਾ ਨਿਰਾਸ਼ ਹੋ ਕੇ ਆ ਗਿਆ। ਉਹਨੇ ਆ ਪੱਗ ਲਾਹੀ, ਕੈਂਚੀ ਲੈ ਕੇ ਆਪਣੇ ਵਾਲ ਕੱਟੇ, ਉਹ ਈਸਾਈ ਬਣ ਗਿਆ, ਸਿਰ ਤੇ ਟੋਪ ਪਹਿਨਿਆ, ਪੈਂਟ ਕੋਟ ਪਾਇਆ, ਫਿਰ ਦਰਬਾਰ ਸਾਹਿਬ ਆਇਆ ਤੇ ਦਰਬਾਰ ਸਾਹਿਬ ਦੇ ਮਹੰਤਾਂ ਨੇ ਉਹਨੂੰ ਸਰੋਪਾ ਪਾਇਆ। ਬੰਦਾ ਉਹੀ ਹੈ। ਜਦੋਂ ਦੇਗ ਲੈ ਕੇ ਆਇਆ ਉਦੋਂ ਦੀ ਦੇਗ ਨਹੀਂ ਪ੍ਰਵਾਨ। ਚਲੋ ਉਹ ਤੇ ਤੁਸੀਂ ਸ਼ੂਦਰ ਕਹੋਗੇ, ਦਲਿਤ ਕਹੋਗੇ। ਸਰਦਾਰ ਠਾਕੁਰ ਸਿੰਘ ਮਜੀਠੀਆ, ਉਹਦਾ ਬੇਟਾ ਸੀ ਕਿਰਪਾਲ ਸਿੰਘ, ਜਦੋਂ ਆਪਣੇ ਪੁੱਤਰ ਦੇ ਆਨੰਦ ਕਾਰਜ ਦੇ ਸੰਬੰਧ ਵਿੱਚ ਦੇਗ ਲੈ ਕੇ ਆਇਆ, ਦੇਗ ਉਹਦੀ ਵੀ ਮਹੰਤਾਂ ਨੇ ਪ੍ਰਵਾਨ ਨਹੀਂ ਕੀਤੀ। ਇਹ ਹਿਸਟਰੀ ਗਵਾਹ ਹੈ, ਕਿਤਾਬਾਂ ਪੜ੍ਹੋ, ਨਨਕਾਣਾ ਸਾਹਿਬ ਦੇ ਸਾਕੇ ਦੇ ਸੰਬੰਧ ਵਿੱਚ ਲਿਖੀਆਂ ਕਿਤਾਬਾਂ ਪੜ੍ਹੋ, ਤੁਹਾਨੂੰ ਪਤਾ ਲੱਗੇ ਤੁਹਾਡੇ ਧਾਰਮਿਕ ਸਥਾਨਾਂ ਤੇ ਕਬਜ਼ਾ ਕਿਹਨਾਂ ਦਾ ਸੀ।
ਅੱਜ ਵੀ ਹੈ, ਅੱਜ ਵੀ ਉਹ ਕੁਝ ਹੈ, ਫਰਕ ਥੋੜ੍ਹਾ ਜਿਹਾ 19-21 ਦਾ ਹੈ। ਜੇ ਉਸ ਵਕਤ ਮਹੰਤ ਨਰੈਣੂ ਗੁੰਡੇ ਰੱਖੇ ਸੀ, ਗੁਰਦੁਆਰਿਆਂ 'ਚ ਸ਼ਰਾਬਾਂ ਪੀਂਦੇ ਸੀ, ਵਿਭਚਾਰ ਕਰਦੇ ਸੀ, ਧੀਆਂ ਭੈਣਾਂ ਦੀ ਇੱਜ਼ਤ ਧਾਰਮਿਕ ਸਥਾਨਾਂ ਤੇ ਸੇਫ ਨਹੀਂ ਸੀ, ਤੇ ਅੱਜ ਵੀ ਧਾਰਮਿਕ ਇਲੈਕਸ਼ਨ ਵੇਲੇ, ਗੁਰਦੁਆਰਿਆਂ ਦੀ ਇਲੈਕਸ਼ਨ ਵੇਲੇ ਸ਼ਰੇਆਮ ਸ਼ਰਾਬਾਂ ਵੰਡੀਆਂ ਜਾਂਦੀਆਂ ਤੇ ਪੀਤੀਆਂ ਜਾਂਦੀਆਂ ਨੇ। ਅੱਛਾ, ਸਾਡੇ ਕੌਮ ਦੇ ਰਾਗੀ, ਢਾਡੀ, ਪ੍ਰਚਾਰਕ ਜੇ ਕੋਈ ਬੋਲਦਾ ਹੈ, ਉਹਦੇ ਗਲ 'ਚ ਅੰਗੂਠਾ ਦਿੱਤਾ ਜਾਂਦਾ ਵੀ ਤੂੰ ਇਹ ਗੱਲ ਕਿਉਂ ਬੋਲਦਾ ਹੈ? ਉਹਨਾਂ ਨਾਲੋਂ ਵੱਧ ਕਸੂਰ ਆਮ ਸੰਗਤ ਦਾ ਜਿਹੜੀ ਚੁੱਪ ਕਰਕੇ ਬੈਠੀ ਹੈ ਵੀ ਸੁਣ ਨਹੀਂ ਰਹੀ, ਨਾਲ ਖਲੋਣ ਨੂੰ ਤਿਆਰ ਨਹੀਂ ਕਿ ਜੇ ਕੋਈ ਇਸ ਬੰਨੇ ਤੁਰਦਾ ਹੈ, ਭਾਈ ਆਪਾਂ ਨਾਲ ਤੁਰੀਏ। ਧਾਰਮਿਕ ਗੁਰਦੁਆਰਾ ਸਾਹਿਬ ਦੀ ਇਲੈਕਸ਼ਨ ਹੋਵੇ, ਇਹ ਇਲੈਕਸ਼ਨ ਸਿਸਟਮ ਵੀ ਅੰਗਰੇਜ਼ਾਂ ਨੇ ਦਿੱਤਾ ਹੈ ਜੀ, ਸਾਡਾ ਨਹੀਂ ਸੀ ਹੈਗਾ। ਇੱਥੇ ਸਿਲੈਕਸ਼ਨ ਸੀ, ਇਲੈਕਸ਼ਨ ਨਹੀਂ ਸੀ। ਜੇ ਇਲੈਕਸ਼ਨ ਹੁੰਦੀ ਤੇ ਮੰਨ ਲਓ ਜੇ ਗੁਰੂ ਵੀ ਕਿਤੇ ਇਲੈਕਸ਼ਨ ਦੇ ਨਾਲ ਹੀ ਚੁਣਿਆ ਜਾਂਦਾ ਹੋਵੇ ਤੇ ਫਿਰ ਸ੍ਰੀ ਚੰਦ ਨੇ ਬਣਨਾ ਸੀ, ਬਾਬੇ ਲਹਿਣਾ ਜੀ ਦੀ ਵਾਰੀ ਨਹੀਂ ਸੀ ਆਉਣੀ। ਜੇ ਇਲੈਕਸ਼ਨ ਵੇਲੇ, ਜਿੱਦਾਂ ਇਲੈਕਸ਼ਨ ਦੇ ਵਿੱਚ ਮੈਂਬਰ ਚੁਣੇ ਜਾਂਦੇ ਆ, ਪ੍ਰਧਾਨ ਚੁਣਿਆ ਜਾਂਦਾ ਵਾ, ਸੈਕਟਰੀ ਚੁਣਿਆ ਜਾਂਦਾ ਵਾ ਇਲੈਕਸ਼ਨ 'ਚ, ਜੇ ਇਲੈਕਸ਼ਨ ਦੇ ਨਾਲ ਕਿਤੇ ਗੁਰੂ ਵੀ ਚੁਣਿਆ ਜਾਂਦਾ, ਫਿਰ ਬਾਬਾ ਲਹਿਣਾ ਜੀ ਦੀ ਵਾਰੀ ਨਹੀਂ ਸੀ ਆਉਣੀ, ਕਿਉਂਕਿ ਸ੍ਰੀ ਚੰਦ ਦੇ ਪਿੱਛੇ ਜਿੰਨੇ ਸਵਾਹ ਮਲਣ ਵਾਲੇ, ਜਿੰਨੇ ਜੜਾਵਾਂ ਵਧਾਉਣ ਵਾਲੇ, ਇਹ ਸਾਰਿਆਂ ਨੇ ਕਹਿਣਾ ਸੀ ਸ੍ਰੀ ਚੰਦ ਠੀਕ ਹੈ, ਫਿਰ ਬਾਬਾ ਲਹਿਣਾ ਜੀ ਦੀ ਵਾਰੀ ਨਹੀਂ ਸੀ ਆਉਣੀ। ਨਾ, ਗੁਰੂ ਨਾਨਕ ਸਾਹਿਬ ਦੇ ਘਰ ਸਿਲੈਕਸ਼ਨ ਹੈ, ਯੋਗ ਵੇਖਿਆ ਜਾਂਦਾ ਵੀ ਯੋਗ ਕਿਹੜਾ ਵਾ, ਯੋਗ ਵੇਖ ਕੇ ਉੱਥੇ ਉਹਨੂੰ ਬਿਠਾਇਆ ਜਾਂਦਾ ਸੀ। ਪਰ ਅੱਜ ਤੁਸੀਂ ਵੇਖ ਲਓ, ਮੈਂ ਇੱਕ ਗੁਰਦੁਆਰੇ ਦੀ ਗੱਲ ਨਹੀਂ ਕਰਦਾ, ਅੱਜ ਧਾਰਮਿਕ ਸਥਾਨਾਂ ਦੇ ਜਿਹੜੇ ਹਾਲਾਤ ਬਣ ਚੁੱਕੇ ਨੇ, ਉਹ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਈ ਵਾਰੀ ਬੰਦਾ ਆਪਣੇ ਪੈਸੇ ਦੇ ਬਲ ਬੂਤੇ ਨਾਲ ਅੱਗੇ ਆਉਣਾ ਚਾਹੁੰਦਾ ਹੈ। ਆਪਾਂ ਗ੍ਰੰਥੀ ਰੱਖਣਾ ਹੋਵੇ, ਰਾਗੀ ਰੱਖਣਾ ਹੋਵੇ, ਉਹਦੀ ਇੰਟਰਵਿਊ ਹੁੰਦੀ ਹੈ, ਉਹਨੂੰ ਰਾਗ ਆਉਂਦੇ ਨੇ, ਉਹਨੂੰ ਪਾਠ ਆਉਂਦਾ ਹੈ, ਉਹਨੂੰ kirtan ਆਉਂਦਾ ਹੈ, ਉਹਨੂੰ ਸ਼ਬਦ vichar ਦਾ ਪਤਾ ਹੈ, ਉਹਨੂੰ ਬਾਣੀ ਦੀ ਕਿੰਨੀ ਕੁ ਨੌਲੇਜ ਹੈ। ਮੈਂ ਪਹਿਲਾਂ ਮਾਫੀ ਮੰਗ ਲਾਂ, live ਸੁਣ ਰਹੀ ਹੈ, ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਵੀ ਸੁਣ ਰਹੀਆਂ ਹੋਣਗੀਆਂ, ਪਰ ਕੀ ਗੁਰਦੁਆਰਾ ਸਾਹਿਬ ਦੀ ਕਮੇਟੀ ਵਿੱਚ ਮੈਂਬਰ ਬਣਾਉਣ ਲੱਗਿਆਂ ਕਦੀ ਪੁੱਛਿਆ ਜਾਂਦਾ ਹੈ, ਭਾਈ ਨਿਤਨੇਮ ਕਰਦੇ ਹੋ, ਜਪਜੀ ਸਾਹਿਬ ਦਾ ਪਾਠ ਆਉਂਦਾ ਹੈ, ਮਰਿਆਦਾ ਪੜ੍ਹੀ ਹੈ, ਕੋਈ ਨਸ਼ਾ ਤਾਂ ਨਹੀਂ ਕਰਦੇ, ਪੁੱਛਿਆ ਜਾਂਦਾ ਹੈ? ਕਮਾਲ ਦੀ ਗੱਲ ਤੁਸੀਂ ਵੇਖੋ, ਕੋਈ 4 ਸਾਲ ਦਾ ਕੋਰਸ ਕਰਕੇ ਪ੍ਰਚਾਰਕ ਆਉਂਦਾ ਹੈ, ਗ੍ਰੰਥੀ ਸਿੰਘ, ਕਿਸੇ ਦੀ 8-10 ਸਾਲ ਦਾ ਤਜਰਬਾ ਹੈ, ਉਹਦੇ ਸਿਰ ਤੇ ਪ੍ਰਬੰਧਕ ਉਹ ਬਿਠਾਇਆ ਜਾਂਦਾ ਜਿਹਨੂੰ ਗੁਰਮਤਿ ਦਾ ਊੜਾ ਐੜਾ ਵੀ ਨਹੀਂ ਆਉਂਦਾ, ਜਿਹਨੂੰ ਗੁਰਮਤਿ ਦੀ ABC ਵੀ ਨਹੀਂ ਆਉਂਦੀ। ਮੈਂ ਤਾਂ ਧੰਨਵਾਦ ਕਰਦਾ ਉਹਨਾਂ ਗੁਰਦੁਆਰਿਆਂ ਦਾ ਜਿਹੜੇ ਮੈਨੂੰ ਬੁਲਾ ਲੈਂਦੇ ਨੇ, ਨਹੀਂ ਤੇ ਛੇਤੀ ਕੀਤਿਆਂ ਸੱਚ ਹਜਮ ਕਰਨਾ ਥੋੜ੍ਹਾ ਜਿਹਾ ਔਖਾ ਹੁੰਦਾ। ਮੈਂ ਤਾਂ ਸੱਚੀ ਗੱਲ ਕਹਿਣਾ, ਤੁਸੀਂ ਸੂਰਮੇ ਹੋ ਵੀ ਸਾਹਮਣੇ ਬਹਿ ਕੇ ਸਾਰੀਆਂ ਗੱਲਾਂ ਸੁਣੀ ਜਾਂਦੇ ਹੋ, ਨਹੀਂ ਤੇ ਹਾਲਾਤ ਏਡੇ ਖਤਰਨਾਕ ਬਣੇ ਪਏ ਨੇ। ਅੱਜ ਸਾਡਾ ਨੌਜਵਾਨ ਵਰਗ sikhi ਤੋਂ ਬਾਗੀ ਕਿਉਂ ਹੈ? ਉਹਦਾ ਕਾਰਨ ਤਾਂ ਲੱਭ ਕੇ ਵੇਖੋ ਨਾ ਤੁਸੀਂ। ਮੁੱਢ ਫੜੋ, ਮੁੱਢ ਕਿੱਥੇ ਹੈ, ਗਵਾਚੇ ਕਿੱਥੋਂ ਅਸੀਂ? ਜਦੋਂ ਤੁਸੀਂ ਇੱਕ ਗ੍ਰੰਥੀ ਰੱਖਣਾ, ਉਹਨੂੰ ਪੁੱਛਦੇ ਹੋ ਭਾਈ ਪਾਠ ਆਉਂਦਾ? ਉਹ ਕਹਿੰਦਾ ਆਉਂਦਾ ਜੀ। ਕਿੰਨੇ ਸਾਲ ਦਾ ਤਜਰਬਾ ਹੈ, ਸੰਥਿਆ ਕੀਤੀ ਹੈ? ਉਹ ਅੱਗੇ ਕਹਿੰਦਾ ਜੀ ਮੈਂ 4 ਪਾਠ ਬਹੁਤ ਸਮਾਗਮਾਂ 'ਚ ਭਾਗ ਲੈ ਚੁੱਕਾ, ਮੈਨੂੰ ਬਾਣੀ ਦੇ ਵਿਆਕਰਨ ਨੁਕਤਿਆਂ ਦਾ ਪਤਾ ਹੈ, ਮੈਨੂੰ ਬਾਣੀ ਬਾਰੇ ਪਤਾ ਹੈ, ਮੈਂ ਸਿੱਖ ਰਹਿਤ ਮਰਿਆਦਾ ਪੜ੍ਹੀ ਹੈ, ਮੈਂ ਇੰਨੀਆਂ ਕਿਤਾਬਾਂ ਪੜ੍ਹੀਆਂ ਨੇ। ਤੁਸੀਂ ਰਾਗੀ ਜੇ, ਕਿੰਨਿਆਂ ਰਾਗਾਂ 'ਚ kirtan ਦੱਸਦੇ ਨੇ ਉਹ ਸਾਰੇ। ਸਵਾਲ ਇਹ ਹੈ ਵੀ ਪੁੱਛ ਕੌਣ ਰਿਹਾ ਹੈ, ਉਹਨਾਂ ਦੀ ਇੰਟਰਵਿਊ ਕੌਣ ਕਰ ਰਿਹਾ ਹੈ, ਜਿਹਨੂੰ ਪਤਾ ਹੀ ਕੱਖ ਨਹੀਂ। ਇਹ ਵਿਦੇਸ਼ਾਂ ਵਿੱਚ ਵੀ ਹੈਗਾ, ਇੱਥੇ ਵੀ ਹੈਗਾ ਸਾਡੇ ਸਮਾਜ ਵਿੱਚ। ਉਹ ਜਦੋਂ, ਕਿਉਂਕਿ ਇਹ ਜਿਹੜਾ ਇਲੈਕਸ਼ਨ ਸਿਸਟਮ ਸੀ ਤੁਹਾਨੂੰ ਅੰਗਰੇਜ਼ ਦੇ ਗਿਆ, ਉਹ ਕਹਿੰਦਾ ਇਲੈਕਸ਼ਨ ਕਰਾਓ, ਜਿਹਦਾ ਜ਼ੋਰ ਹੋਏਗਾ ਧੱਕੇ ਦੇ ਨਾਲ ਉਹ ਕਮੇਟੀ 'ਚ ਆਜੂ। ਅਬ ਮੈਂ ਤੁਸੀਂ ਤੇ ਇਸ ਵਕਤ ਹਰਿਆਣੇ 'ਚ ਬੈਠੇ ਹੋ, ਮੈਂ ਦਿੱਲੀ ਦੀ ਘਟਨਾ ਸੁਣਾਉਣ ਲੱਗਾ। 2000 ਮੇਰੇ ਖਿਆਲ 'ਚ ਮੈਂ ਭੁੱਲਦਾ ਨਹੀਂ ਤੇ 9 ਦੀਆਂ ਗੱਲਾਂ ਨੇ। ਮੈਂ ਬੰਗਲਾ ਸਾਹਿਬ katha ਕਰਦਾ ਸੀ ਤੇ ਸ਼ਾਮ ਨੂੰ ਦਿੱਲੀ ਦੇ ਵੱਖ-ਵੱਖ ਗੁਰਦੁਆਰਿਆਂ ਵਿੱਚ ਸਮਾਗਮ ਰੱਖ ਲੈਂਦੇ ਸੀ। ਇੱਕ ਗੁਰਦੁਆਰੇ ਦਿੱਲੀ ਦੇ ਵਿੱਚ ਮੈਨੂੰ ਜਾਣ ਦਾ ਮੌਕਾ ਮਿਲਿਆ ਤੇ ਜਦੋਂ ਮੈਂ ਜੋੜਾ ਉਤਾਰਨ ਲੱਗਾ, ਜੋੜਾ ਲਾਹ ਕੇ ਨਾ, ਮੈਂ ਆਪਣੀ ਜੁੱਤੀ ਲਾਹ ਕੇ ਜਦੋਂ ਮੈਂ ਜੋੜੇ ਘਰ ਜਮ੍ਹਾਂ ਕਰਾਉਣ ਲੱਗਾ ਤੇ ਉਹ ਜਿਹੜੀ ਸਿੱਲ ਦੇ ਉੱਤੇ ਮੈਂ ਜੋੜਾ ਰੱਖਿਆ ਪੱਥਰ ਦੇ ਉੱਤੇ, ਉਹਦੇ ਤੇ ਕਿਸੇ ਦਾ ਨਾਮ ਲਿਖਿਆ ਸੀ। ਤੇ ਮੈਂ ਪੁੱਛ ਹੀ ਬੈਠਾ ਪ੍ਰਬੰਧਕ ਵੀਰਾਂ ਨੂੰ, ਮੈਂ ਕਿਹਾ ਲੋਕੀ ਤੇ ਆਪਣੇ ਨਾਮ ਲਿਖਾਉਂਦੇ ਆ ਸਾਹਮਣੇ ਵੀ ਕੋਈ ਆਇਆ ਗਿਆ ਪੜ੍ਹੇ ਵੀ ਆਹ ਪੱਥਰ ਇਹਨਾਂ ਨੇ ਲਵਾਇਆ ਵਾ, ਆਹ ਮਤਲਬ ਜਿਹੜਾ ਹੈ ਕੂਲਰ ਇਹਨਾਂ ਨੇ ਲਵਾਇਆ, ਤੇ ਆਹ ਕਿਹੜੇ ਭਾਈ ਸਾਹਿਬ ਨੇ ਆਪਣਾ ਨਾਂ ਉੱਥੇ ਲਿਖਵਾਇਆ ਜਿੱਥੇ ਜੋੜਾ ਲਾਹੀਦਾ। ਆਪਾਂ ਜੋੜਾ ਲਾਹ ਕੇ ਜਦੋਂ ਆਪਾਂ ਮਤਲਬ ਫੜਾਉਂਦੇ ਆ ਜੋੜੇ ਘਰ 'ਚ ਵੀ ਤੁਸੀਂ ਜਮ੍ਹਾਂ ਕਰ ਲਓ। ਉਹ ਅੱਗਿਓਂ ਹੱਸ ਪਏ ਜਦੋਂ ਮੈਂ ਇਹ ਗੱਲ ਕਹੀ। ਉਹ ਕਹਿੰਦੇ ਅਸਲ 'ਚ ਨਾ ਇੱਥੇ ਇੱਕ ਸਾਡੇ ਇਲਾਕੇ ਦੇ ਬਹੁਤ ਅਮੀਰ ਪਰਿਵਾਰ ਵਾ, ਉਹਨਾਂ ਨੇ ਆਪਣਾ ਨਾਮ ਲਿਖਾਇਆ। ਮੈਂ ਕਿਹਾ ਵੀ ਨਿਮਰਤਾ ਬਹੁਤ ਆ, ਵੀ ਕਾਰਨ ਕੀ ਹੈ, ਕਿਉਂ ਲਿਖਾਇਆ? ਕਹਿੰਦੇ ਅਸਲ 'ਚ ਨਾ ਉਹਨਾਂ ਦੀ ਕਮਾਈ 2 ਨੰਬਰ ਦੀ ਆ, ਤੇ ਉਹ ਕਹਿੰਦੇ ਆ ਵੀ ਮੇਰਾ ਨਾਂ ਤੁਸੀਂ ਉਸ ਪੱਥਰ ਤੇ ਲਿਖੋ ਜਿੱਥੇ ਰੋਜ਼ ਸੰਗਤਾਂ ਜੋੜੇ ਲਾਹੁੰਦੀਆਂ, ਮੇਰੇ ਪਾਪ ਧੁਲ ਜਾਣਗੇ। ਮੈਂ ਕਿਹਾ ਵੀ ਜੇ ਉਹਨੂੰ ਇਹ ਲੱਗਦਾ ਵੀ ਮੇਰੀ ਕਮਾਈ ਗਲਤ ਆ ਤੇ ਕਮਾਈ ਨੇਕ ਕਰ ਲੈ। ਕਹਿੰਦੇ ਕਮਾਈ ਨੇਕ ਨਹੀਂ ਕਰਨੀ, ਉਹ ਉਹਦਾ ਪੱਥਰ ਭਾਵੇਂ ਗੁਰਦੁਆਰਾ ਸਾਰਾ ਮੇਰੇ ਕੋਲੋਂ ਇਕੱਲੇ ਕੋਲੋਂ ਲਵਾ ਲਓ, ਵੀ ਜਦੋਂ ਸੰਗਤਾਂ ਤੁਰਨ ਤੇ ਮੇਰੇ ਨਾਂ ਦੇ ਉੱਤੇ ਪੈਰ ਰੱਖਣ। ਇਹ ਆ ਗੁਰੂ ਨਾਨਕ ਸਾਹਿਬ ਦੀ sikhi ਬਣਾ ਦਿੱਤੀ ਗਈ ਜਿਹੜੀ ਹੈ ਨਹੀਂ ਸੀ। ਹੁਣ ਸੱਚ ਸੁਣਨਾ ਔਖਾ ਹੈ। ਕਰਮ ਬਦਲੋ ਪਿਆਰਿਓ, ਕਰਮ ਬਦਲਾਂਗੇ ਤੇ ਜੀਵਨ ਬਦਲੇਗਾ। ਕਰਮ ਬਦਲਾਂਗੇ ਸਾਡੀਆਂ ਆਦਤਾਂ ਬਦਲਣਗੀਆਂ, ਤੇ ਕਰਮ ਤਾਂ ਬਦਲੇ ਜਾਣੇ ਆ ਜੇ ਸੋਚ ਬਦਲੋਗੇ। ਸੋਚ ਤਾਂ ਬਦਲੀ ਜਾਣੀ ਆ ਜੇ ਸੰਗਤ ਚੰਗੀ ਕਰਾਂਗੇ। ਸੰਗਤ ਚੰਗੀ ਤਾਂ ਹੋਣੀ ਆ ਜੇ ਸਾਡੇ ਕੋਲ ਐਦਾਂ ਦੇ ਧਾਰਮਿਕ ਸਥਾਨ ਹੋਣਗੇ। ਤੇ ਗੁਰਦੁਆਰਾ ਸਿੱਖ ਲਈ ਸੇਮ ਇਦਾਂ ਹੀ ਆ ਜਿਵੇਂ ਸਰੀਰ ਲਈ ਖੂਨ ਵਾ।
ਤੁਹਾਡੀ ਬਾਡੀ 'ਚੋਂ ਖੂਨ ਨਿਕਲ ਜਾਏ ਤੇ ਖਤਮ ਕਹਾਣੀ, ਬੰਦੇ ਨੂੰ ਵੀਕਨੈਸ ਆ, ਕਹਿੰਦੇ ਜੀ ਇਹਨੂੰ ਖੂਨ ਘੱਟ ਵਾ, ਇਹਨੂੰ ਕੋਈ ਵਧੀਆ ਜੂਸ ਲਿਆ ਕੇ ਪਿਆਓ, ਕੋਈ ਦਵਾਈਆਂ ਦਿਓ ਇਹਨੂੰ ਦਾ ਖੂਨ ਇਹਦਾ ਪੂਰਾ ਹੋ ਸਕੇ। ਕਮਜ਼ੋਰੀ ਆਉਂਦੀ ਆ, ਕੜੱਲਾਂ ਪੈਣ ਲੱਗਦੀਆਂ ਨੇ ਲੱਤਾਂ 'ਚ, ਇਹ ਸੁੱਤਾ ਨਹੀਂ ਉੱਠਦਾ, ਖੂਨ ਪੂਰਾ ਚਾਹੀਦਾ ਵਾ। ਜੇ ਤੁਹਾਡੀ ਬਾਡੀ 'ਚ ਖੂਨ ਦੀ ਕਮੀ ਹੋਏਗੀ ਤਾਂ ਵੀ ਤੁਸੀਂ ਉੱਠ ਫਿਰ ਨਹੀਂ ਸਕਦੇ। ਸੇਮ ਸਿੱਖ ਵਾਸਤੇ ਗੁਰਦੁਆਰਿਓਂ ਮਿਲਿਆ ਗਿਆਨ, ਤੁਹਾਡੀ ਬਾਡੀ ਜਿਵੇਂ ਖੂਨ ਹਰਕਤ ਕਰਦਾ, ਇਦਾਂ ਸਾਡੇ ਜੀਵਨ 'ਚ ਗੁਰੂ ਦਾ ਗਿਆਨ ਹਰਕਤ ਕਰਦਾ ਹੈ, ਜੀਵਨ ਬਦਲਦਾ ਹੈ। ਤੋ ਗੱਲ ਮੈਂ ਇੱਥੇ ਲਿਆਉਣਾ ਚਾਹੁੰਦਾ, ਉਹ ਬੜੇ ਨੀਤੀਵਾਨ ਸੀ, ਉਹਨਾਂ ਨੂੰ ਸਭ ਪਤਾ ਸੀ। ਅੰਗਰੇਜ਼ ਏਡੇ ਕਮਲੇ ਨਹੀਂ ਜਿਨ੍ਹਾਂ ਨੇ ਇੰਨਿਆਂ ਦੇਸ਼ਾਂ 'ਚ ਰਾਜ ਕੀਤਾ, ਉਹਨਾਂ ਨੂੰ ਸਾਰਾ ਪਤਾ ਸੀ। ਉਹਨਾਂ ਨੂੰ ਵਿੱਚੋਂ ਦੱਸਣ ਵਾਲੇ ਸੀ ਵੀ ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨਾਲ ਤੋੜ ਦਿਓ, ਇਹਨਾਂ ਨੇ ਆਪੇ ਮਰ ਜਾਣਾ। ਇਹਨਾਂ ਨੂੰ ਮਾਰਨ ਦੀ ਲੋੜ ਥੋੜ੍ਹਾ ਹੈ, ਇਹਨਾਂ ਨੂੰ ਕਿਸੇ ਗੋਲੀ ਨਾਲ ਬਸ। ਵੇਖੋ, ਜੇ ਜੁੜੇ ਰਹਿ ਗਏ ਗੁਰੂ ਨਾਲ, ਫਿਰ ਆਰੇ ਨਾਲ ਵੀ ਚੀਰ ਦੋਗੇ, ਇਹਨਾਂ ਨੇ ਫਿਰ ਇਕੱਠੇ ਹੋ ਜਾਣਾ। ਇਹਨਾਂ ਦਾ ਖੋਪਰ ਲਾਹ ਦੋਗੇ, ਇਹਨਾਂ ਨੇ ਫਿਰ, ਇੱਕ ਦਾ ਖੋਪਰ ਲਾਹੋਗੇ, ਮਗਰੇ ਵੀਰਾਂ ਦੀਆਂ ਵੀਰਾਂ ਇਕੱਠੀਆਂ ਹੋ ਕੇ ਆ ਜਾਣਗੀਆਂ, ਤੁਰ ਪੈਣਗੇ ਨਾਲ। ਅੱਛਾ, ਜੇ ਇਹਨਾਂ ਦੇ ਤੁਸੀਂ ਬੰਦ ਬੰਦ ਕੱਟੋਗੇ ਤਾਂ ਵੀ ਨਹੀਂ ਇਹਨਾਂ ਨੇ ਪਿੱਛੇ ਹਟਣਾ। ਜੇ ਇਹਨਾਂ ਦੇ ਤੁਸੀਂ ਦੇਗਾਂ 'ਚ ਬਾਲੋਗੇ ਤਾਂ ਵੀ ਨਹੀਂ ਇਹਨਾਂ ਨੇ ਪਿੱਛੇ ਹਟਣਾ। ਜੇ ਇੱਥੋਂ ਤੱਕ ਤੁਸੀਂ ਇਹਨਾਂ ਦੇ ਬੱਚੇ ਫੜ ਕੇ ਉਹਨਾਂ ਦੇ ਨਿੱਕੇ ਨਿੱਕੇ ਟੁਕੜੇ ਕਰ ਦੋ, ਨੇਜਿਆਂ 'ਚ ਟੰਗ ਦਿਓ, ਉਹਨਾਂ ਨੇ ਤਾਂ ਵੀ ਪਿੱਛੇ ਨਹੀਂ ਹਟਣਾ। ਇਹਨਾਂ ਦੇ ਬੀਬੀਆਂ ਐਡੀਆਂ ਤਕੜੀਆਂ ਨੇ। ਕਹਿੰਦਾ ਫਿਰ ਕਾਰਨ ਕੀ ਆ, ਇਹ ਮਰਨਗੇ ਕਿੱਦਾਂ? ਆਂਦਾ ਬਸ ਇਹਨਾਂ ਨੂੰ ਜਿੱਥੋਂ ਇਹਨਾਂ ਨੂੰ ਤਾਕਤ ਮਿਲਦੀ ਆ ਨਾ, ਉਸ ਧੁਰੇ ਨਾਲੋਂ ਤੋੜ ਦਿਓ। ਕਾਮਯਾਬ ਹੋ ਗਏ ਅਗਲੇ। ਜਿਹੜੇ ਸਿੱਖ ਦੇ ਘਰੋਂ ਸਵੇਰੇ ਅੰਮ੍ਰਿਤ ਵੇਲੇ gurbani ਦੀਆਂ ਵਿਚਾਰਾਂ ਆਉਣੀਆਂ ਚਾਹੀਦੀਆਂ, ਜਿਸ ਸਿੱਖ ਦੇ ਘਰ 'ਚ gurbani ਦੀਆਂ ਪੋਥੀਆਂ ਹੁੰਦੀਆਂ ਸੀ, ਅੱਜ 12 ਬਣ ਗਈਆਂ। ਕੋਠੀ ਬਣਾਉਂਦਾ ਤੇ ਇੱਕ ਬੰਨੇ ਬਾਰ ਬਣਾਉਂਦਾ, ਸਾਹਮਣੇ ਸੀਸੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਬੋਤਲਾਂ, ਬੰਦਿਆਂ ਨੂੰ ਛੱਡੋ ਬੀਬੀਆਂ ਪੀਣ ਲੱਗ ਪਈਆਂ। ਹਾਲਾਤ ਏਡੇ ਖਤਰਨਾਕ ਬਣ ਗਏ, ਬੱਚੀਆਂ ਸਾਡੀਆਂ ਧੀਆਂ ਜਵਾਨ, ਹਾਲਾਤ ਏਡੇ ਖਤਰਨਾਕ ਬਣ ਗਏ। ਮਤਲਬ ਤੁਸੀਂ ਸੋਚ ਕੇ ਵੇਖੋ, ਇਹਨੂੰ ਫੈਸ਼ਨ ਸਮਝਦੇ ਆ, ਇਹਨੂੰ ਟ੍ਰੈਂਡ ਸਮਝਦੇ, ਇਹ ਨਹੀਂ ਵੇਖਦੇ ਜੀਵਨ ਦੁਬਾਰਾ ਮਿਲਣਾ ਹੀ ਨਹੀਂ। ਹੁਣ ਜੇ ਬੰਦਾ ਗਲਤ ਹੋਏਗਾ ਤੇ ਔਰਤ ਉਹਨੂੰ ਸਮਝਾਵੇਗੀ, ਜਿੱਥੇ ਘਰ ਦੇ ਦੋਵੇਂ ਜੀ ਇੱਕ ਬੰਨੇ ਤੁਰ ਪਏ, ਫਾਹ ਹੀ ਲੈਣਾ, ਸਕੂਨ ਨਹੀਂ ਹੈਗਾ। ਗੁੱਸਾ ਨਾ ਮਨਾਇਓ, ਇੱਥੇ ਬੜੇ ਬੜੇ ਅਮੀਰ ਤੋਂ ਅਮੀਰ ਬੰਦੇ, ਪਿੱਛੇ ਜੇ ਬਠਿੰਡੇ ਦੀ ਖਬਰ ਆਈ ਸੀ ਨਾ, ਅਰਬਪਤੀ ਪਰਿਵਾਰ, ਪਹਿਲਾਂ ਉਹਨੇ ਆਪਣਾ ਪਤਨੀ ਮਾਰੀ, ਬੱਚੇ ਮਾਰੇ, ਖੁਦ ਆਪਣੇ ਆਪ ਨੂੰ ਗੋਲੀ ਮਾਰ ਲਈ। ਯਾਰ ਤੁਸੀਂ ਜਦੋਂ ਸੱਚ ਨਾਲੋਂ ਟੁੱਟੋਗੇ, ਜ਼ਿੰਦਗੀ ਕਿੱਥੋਂ ਜੀਉ ਪਾਓਗੇ? ਜਦੋਂ ਤੁਸੀਂ ਸੱਚ ਨਾਲ ਜੁੜੋਗੇ, ਬੰਦਾ ਅੱਧੀ ਰੋਟੀ ਖਾ ਕੇ ਵੀ ਉਸ ਮਾਲਕ ਦਾ ਸ਼ੁਕਰਾਨਾ ਕਰੇਗਾ। ਇੱਥੇ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕਰਨ ਵਾਲੇ ਵੀ ਆਪਣੇ ਵਾਹਿਗੁਰੂ ਦਾ ਧੰਨਵਾਦ ਕਰਦੇ ਰਹੇ। ਅੱਜ ਅਸੀਂ ਸੱਚ ਨਾਲੋਂ ਟੁੱਟ ਗਏ, ਅਸੀਂ ਪਦਾਰਥਵਾਦੀ ਯੁੱਗ ਵਿੱਚ ਦੂਜਿਆਂ ਵੱਲ ਵੇਖ ਰਹੇ ਹਾਂ, ਉਹਦਾ ਘਰ ਵੱਡਾ, ਉਹਨੇ ਕੱਪੜੇ ਵਧੀਆ ਪਾਏ, ਉਹਨੇ ਗੱਡੀ ਵਧੀਆ ਪਾਈ। ਆਪਣੇ ਆਪ 'ਚ, ਆਪਣੇ ਅੰਦਰ ਬਾਣੀ 'ਚ ਪੜ੍ਹ ਕੇ ਵੇਖੋ, ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਫਿਰ ਨਾਲ ਇਹ ਵੀ ਆਖਿਆ, ਜਿੰਨਾ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਕਿਸੇ ਨੂੰ ਚੋਪੜੀਆਂ ਖਾਂਦੇ ਨਾ ਵੇਖੋ, ਡਾਂਗ ਫਿਰਦੀ ਵੇਖੋ ਉਹਨੂੰ ਤੁਸੀਂ, ਆਤਮਿਕ ਤੌਰ ਤੇ ਉਹਨੂੰ ਦੁੱਖ ਸਹੇੜਦੇ ਵੇਖੋ ਉਹਨਾਂ ਨੂੰ ਤੁਸੀਂ, ਕਿੱਦਾਂ ਮਨੁੱਖ ਅੰਦਰੋਂ ਬੇਚੈਨ ਹੁੰਦਾ ਹੈ। ਠੱਗੀਆਂ ਮਾਰ ਕੇ, ਬੇਈਮਾਨੀਆਂ ਕਰਕੇ 10-10, 15-15, 20-20 ਮਾਲਿਆਂ ਦੀਆਂ ਇਮਾਰਤਾਂ ਖੜੀਆਂ ਕਰਨੀਆਂ ਸੌਖੀਆਂ ਨੇ, ਪਰ ਬੈੱਡ ਉੱਤੇ ਰਾਤ ਨੂੰ ਨੀਂਦ ਨਹੀਂ ਚੰਗੀ ਤਰ੍ਹਾਂ ਆਉਂਦੀ। ਰਾਜ ਇਸਲਾਮ ਦਾ ਹੈ। ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਠੰਡੇ ਬੁਰਜ 'ਚ ਮਾਤਾ ਗੁਜਰ ਕੌਰ ਦੀ ਗੋਦ ਦਾ ਨਿੱਘ ਮਾਣ ਰਹੇ ਨੇ, ਤੇ ਜਿਸ ਵਜ਼ੀਰ ਖਾਨ ਦੇ ਰਾਜ 'ਚ ਕਹਿਰ ਢਾਇਆ ਗਿਆ, ਉਹਨੂੰ ਆਪਣੇ ਗਰਮ ਕਮਰਿਆਂ ਦੇ ਵਿੱਚ ਵੀ ਰਾਤ ਨੂੰ ਅੱਖ ਨਹੀਂ ਲੱਗ ਰਹੀ। ਅੰਦਰੋਂ ਬੇਚੈਨ ਹੈ, ਅੰਦਰੋਂ ਪਰੇਸ਼ਾਨ ਹੈ। ਕਰਮ ਚੰਗੇ ਬਣਾਓ, ਸੋਚ ਆਪਣੀ ਚੰਗੀ ਬਣਾਓ। ਮੈਂ ਜੈਤੋਂ ਦੇ ਮੋਰਚੇ ਦੀ ਇੱਕ ਝਲਕ ਤੁਹਾਡੇ ਨਾਲ ਸਾਂਝੀ ਕਰਾਂ। ਜਦੋਂ ਜੈਤੋਂ ਦਾ ਮੋਰਚਾ ਲੱਗਾ ਨਾ, ਅੰਗਰੇਜ਼ ਕੱਲੇ ਕੱਲੇ ਨੂੰ ਫੜਦੇ ਆ ਤੇ ਉਹ ਨਾਮ ਲਿਖਦੇ ਆ, ਕੁੱਟਦੇ ਵੀ ਆ ਤੇ ਨਾਮ ਵੀ ਲਿਖਦੇ ਆ। ਕੀ ਨਾਮ ਹੈ ਤੇਰਾ? ਉਹ ਆਪਣਾ ਨਾਮ ਦੱਸਦਾ। ਪਿਤਾ ਦਾ ਨਾਮ? ਉਹ ਕਹਿੰਦਾ ਜੀ ਗੁਰੂ ਗੋਬਿੰਦ ਸਿੰਘ। ਮਾਤਾ? ਕਹਿੰਦਾ ਸਾਹਿਬ ਕੌਰ। ਵਾਸੀ? ਕਹਿੰਦਾ ਅਨੰਦਪੁਰ ਸਾਹਿਬ ਦੇ। ਦੂਜੇ ਨੂੰ ਪੁੱਛਿਆ ਜਾਂਦਾ, ਉਹ ਵੀ ਉਹ ਕਹਿੰਦਾ। ਤੀਜੇ ਨੂੰ ਪੁੱਛਿਆ ਜਾਂਦਾ, ਉਹ ਵੀ ਇਹੋ ਕਹਿੰਦਾ। ਚੌਥੇ ਨੂੰ ਪੁੱਛਿਆ ਜਾਂਦਾ, ਉਹ ਵੀ ਕਹਿੰਦਾ। ਜਿਹੜੇ ਉਹਨਾਂ ਦੇ ਨਾਮ ਲਿਖਣ ਵਾਲੇ ਨੇ, ਉਹ ਜਾ ਕੇ ਆਪਣੇ ਅਫਸਰਾਂ ਨੂੰ ਦੱਸਦੇ ਆ, ਕਹਿੰਦੇ ਸਾਹਿਬ ਇਹਨਾਂ ਦਾ ਤਾਂ ਟੱਬਰ ਹੀ ਬੜਾ ਵੱਡਾ ਹੈ, ਬਹੁਤ ਪਰਿਵਾਰ ਵੱਡਾ ਇਹਨਾਂ ਦਾ, ਇਹ ਤਾਂ ਐਡੇ ਵੱਡੇ ਪਰਿਵਾਰ ਦੇ ਮੈਂਬਰ ਨੇ। ਜਿਹਨੂੰ ਪੁੱਛਿਆ ਜਾਂਦਾ ਕਿ ਇਹਦਾ ਪਿਤਾ ਕਿਹੜਾ? ਗੁਰੂ ਗੋਬਿੰਦ ਸਿੰਘ। ਪਿਤਾ ਕਿਹੜਾ? ਗੁਰੂ ਗੋਬਿੰਦ ਸਿੰਘ। ਪਿਤਾ ਕਿਹੜਾ? ਗੁਰੂ ਗੋਬਿੰਦ ਸਿੰਘ। ਮਾਂ ਕੌਣ ਹੈ? ਮਾਤਾ ਸਾਹਿਬ ਕੌਰ। ਵਾਸੀ ਕਿੱਥੋਂ ਦੇ? ਅਨੰਦਪੁਰ ਸਾਹਿਬ ਦੇ। ਕਹਿੰਦੇ ਮਹਾਰਾਜ ਐਡਾ ਵੱਡਾ ਟੱਬਰ ਇਹ ਨਹੀਂ ਮੁੱਕਣੇ ਆਪਣੇ ਕੋਲੋਂ। ਹੁਣ ਇਹਦਾ ਮਤਲਬ ਕੀ ਸੀ? ਏਕਤਾ। ਵੀ ਹਰ ਸਿੱਖ ਕਹਿੰਦਾ ਸੀ ਮੇਰਾ ਗੁਰੂ ਗੁਰੂ ਗੋਬਿੰਦ ਸਿੰਘ। ਅੱਛਾ, ਅੱਜ ਪੁੱਛੋ ਸਿੱਖ ਹੀ ਕਹੀ ਜਾਣਗੇ, ਤੁਸੀਂ ਕਿਹਨੂੰ ਮੰਨਦੇ? ਅਸੀਂ ਤੇ ਫਲਾਣੇ ਬਾਬਾ ਜੀ ਨੂੰ ਮੰਨਦੇ ਹਾਂ। ਤੁਸੀਂ ਕਿਹਨੂੰ ਮੰਨਦੇ? ਅਸੀਂ ਤੇ ਫਲਾਣੇ ਬਾਬਾ ਜੀ ਨੂੰ ਮੰਨਦੇ ਹਾਂ। ਤੁਸੀਂ ਕਿਹਨੂੰ ਮੰਨਦੇ ਆ ਜੀ? ਅਸੀਂ ਫਲਾਣੇ ਬਾਬਾ ਜੀ ਨੂੰ ਮੰਨਦੇ ਹਾਂ। ਅੱਜ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣ ਵਾਲਾ ਲੱਭਦਾ ਕਿੱਥੇ ਹੈ? ਸਵਾਲ ਇਹ ਪੈਦਾ ਹੁੰਦਾ ਹੈ। ਦੇਹਾਂ ਨਾਲ ਜੁੜ ਕੇ ਅਸੀਂ ਸਰੀਰਾਂ ਮਗਰ ਭੱਜੇ ਫਿਰਦੇ ਹਾਂ।